ਲਓ ਜੀ ਮਿਹਰਬਾਨ, ਇਹ ਦੁਨੀਆ ਹਜ਼ਾਰਾਂ ਸਾਲਾਂ ਤੋਂ ਚੱਲੀ ਆ ਰਹੀ ਆ। ਇਸ ਦੁਨੀਆ ਤੇ ਕਰੋੜਾਂ ਅਰਬਾਂ ਖਰਬਾਂ ਰੂਹਾਂ ਆਈਆਂ, ਕੀ ਔਰਤ ਤਾਂ ਕੀ ਮਰਦ, ਪਰ ਇਹਨਾਂ ਦੇ ਵਿੱਚੋਂ ਆਉਣਾ ਸਾਰਿਆਂ ਦਾ ਸਫਲ ਨਹੀਂ ਹੋਇਆ। ਆਉਣਾ ਉਹਨਾਂ ਲੋਕਾਂ ਦਾ ਸਫਲ ਹੋਇਆ ਜਿਨ੍ਹਾਂ ਨੇ ਰੱਬ ਦਾ ਸਿਮਰਨ ਕੀਤਾ, ਸਤਿਗੁਰ ਨਾਲ ਪਿਆਰ ਕੀਤਾ। ਉਹਨਾਂ ਦਾ ਇਸ ਦੁਨੀਆ ਤੇ ਆਉਣਾ ਸਫਲ ਹੋਇਆ, ਤਾਂ ਉਹਨਾਂ ਦੇ ਨਿਸ਼ਾਨ ਅੱਜ ਵੀ ਝੂਲਦੇ ਆ ਤੇ ਰਹਿੰਦੀ ਦੁਨੀਆ ਤੱਕ ਵੀ ਝੂਲਣੇ ਆ। ਸ਼ਾਇਰ ਦੱਸਦਾ ਵੀ ਜਿਨ੍ਹਾਂ ਦੇ ਰੱਬ ਜਿਨ੍ਹਾਂ ਦਾ ਗੁੱਸੇ ਹੋ ਜਾਂਦਾ, ਉਹਨਾਂ ਦਾ ਹਸ਼ਰ ਕੀ ਹੁੰਦਾ। ਰੱਬ ਨੂੰ ਰਾਜੀ ਕਰਨਾ ਬਹੁਤ ਔਖਾ। ਇਹਨੇ ਪੁੱਠੀਆਂ ਖੱਲਾਂ ਲਹਾ ਲਈਆਂ ਜਦ ਇਹ ਅਜਮੈਸ਼ ਕਰਨ ਤੇ ਆਉਂਦਾ ਆ, ਪੁੱਠੀਆਂ ਖੱਲਾਂ ਲਹਾ ਲੈਂਦਾ ਉਹ, ਤਖਤਿਆਂ ਤੇ ਚਾੜ੍ਹ ਦਿੰਦਾ ਫਾਂਸੀਆਂ ਦੇ। ਉਹ ਫਿਰ ਸਿਦਕ ਦੇਖਦਾ ਉਹਦਾ ਵੀ ਕਿੱਥੇ ਕੁ ਤੱਕ ਇਹ। ਰੱਬ ਨੂੰ ਰਾਜੀ ਕਰਨ ਵਾਸਤੇ ਸਭ ਕੁਝ ਛੱਡਣਾ ਪੈਂਦਾ, ਘਰ ਪਰਿਵਾਰ ਵੀ ਛੱਡਣਾ ਪੈ ਜਾਂਦਾ। ਜੇ ਉਹ ਕਹਿ ਦੇਵੇ ਵੀ ਛੱਡ ਦੇ ਤਾਂ ਛੱਡਣਾ ਪੈ ਜਾਂਦਾ। ਸ਼ਾਇਰ ਇਸ ਗੱਲ ਦੀ ਵੰਡ ਕਰਕੇ ਦੱਸਦਾ ਵੀ ਜਿਨ੍ਹਾਂ ਦੇ ਨਾਲ ਰੱਬ ਗੁੱਸੇ ਹੋ ਜਾਂਦਾ, ਉਹਨਾਂ ਦਾ ਫੇਰ ਇੱਥੇ ਕੀ ਬਣਦਾ ਹੈ। ਸ਼ਾਇਰ ਇੱਕ ਵੰਡ ਕਰਕੇ ਦੱਸਦਾ, ਭਲਾ ਬਈ ਕਿਵੇਂ ਵੰਡ ਕਰਦਾ। ਜੀਮ ਜਿਨ੍ਹਾਂ ਦੇ ਵਿਛੜੇ ਉਹ ਯਾਰ ਜਾਨੀ, ਜੀਮ ਜਿਨ੍ਹਾਂ ਦੇ ਵਿਛੜੇ ਉਹ ਯਾਰ ਜਾਨੀ, ਸਿਰ ਤੇ ਪਈਆਂ ਮੁਸੀਬਤਾਂ ਭਾਰੀਆਂ ਜੀ, ਸਿਰ ਤੇ ਪੈ ਗਈਆਂ ਮੁਸੀਬਤਾਂ ਬਈ ਭਾਰੀਆਂ ਜੀ। ਜਿਹਨੂੰ ਇਸ਼ਕ ਪ੍ਰੇਮ ਵਾਲੀ ਵੇ ਸੱਟ ਵੱਜੀ, ਘਰੋਂ ਵਸਦੀਆਂ ਵਸਦੀਆਂ ਉਜਾੜੀਆਂ ਜੀ, ਘਰੋਂ ਵਸਦੀਆਂ ਉਹ ਵਸਦੀਆਂ ਉਜਾੜੀਆਂ ਜੀ। ਜਿਹਨੂੰ ਇਸ਼ਕ ਦੀ ਸੱਟ ਲੱਗ ਜਾਂਦੀ ਆ, ਉਹ ਫਿਰ ਘਰ ਘਾੜਦੀਆਂ ਨਹੀਂ ਰਹਿੰਦੀਆਂ। ਲੱਗ ਜਾਵੇ ਸਹੀ, ਪਰ ਇਹ ਲੱਗਦੀ ਨਹੀਂ ਸਾਰਿਆਂ ਨੂੰ। ਜਿਹਨੂੰ ਇਸ਼ਕ ਪ੍ਰੇਮ ਵਾਲੀ ਵੇ ਸੱਟ ਵੱਜੀ, ਘਰੋਂ ਬਸਦੀਆਂ ਉਹ ਬਸਦੀਆਂ ਉਜਾੜੀਆਂ ਜੀ। ਯਾਰ ਯਾਰ ਕਹਿ ਕੇ ਉਹ ਘਰੋਂ ਭੱਜ ਤੁਰੀਆਂ, ਯਾਰ ਯਾਰ ਕਹਿ ਕੇ ਉਹ ਘਰੋਂ ਭੱਜ ਤੁਰੀਆਂ, ਸੁੰਨੇ ਛੱਡ ਕੇ ਮਹਿਲ ਸਭ ਮਾੜੀਆਂ ਜੀ, ਸੁੰਨੇ ਛੱਡ ਕੇ ਮਹਿਲ ਸਭ ਮਾੜੀਆਂ ਜੀ। ਸੁੰਨੇ ਛੱਡ ਕੇ ਮਹਿਲ ਸਭ ਮਾੜੀਆਂ ਜੀ। ਬੂਟਾ ਆਸ ਉਮੀਦ ਵਾਲਾ ਵੇ ਸੁੱਕ ਗਿਆ, ਖਿੜਨੋਂ ਰਹਿ ਗਈਆਂ ਫੁੱਲ ਤੇ ਬਾੜੀਆਂ ਜੀ। ਇੱਕ ਪਾਣੀ ਦੇ ਘੁੱਟ ਨੂੰ ਵੀ ਤਰਸ ਰਹੀਆਂ, ਇੱਕ ਪਾਣੀ ਦੇ ਘੁੱਟ ਨੂੰ ਵੀ ਤਰਸ ਰਹੀਆਂ, ਇੱਕ ਸਾਗਰਾਂ ਦੇ ਵਿੱਚ ਲਾਉਂਦੀਆਂ ਤਾਰੀਆਂ ਜੀ, ਇੱਕ ਸਾਗਰਾਂ ਚ ਲਾਉਂਦੀਆਂ ਬਈ ਤਾਰੀਆਂ ਜੀ। ਇੱਕ ਸਾਗਰਾਂ ਚ ਲਾਉਂਦੀਆਂ ਬਈ ਤਾਰੀਆਂ ਜੀ। ਜਿਹਨੀ ਸੱਜਣ ਪਿਆਰੇ ਦਰਕਾਰ ਦਿੱਤੇ, ਜਿਹਨੀ ਸੱਜਣ ਪਿਆਰੇ ਦਰਕਾਰ ਦਿੱਤੇ, ਪਈਆਂ ਰੋਂਦੀਆਂ ਉਹ ਕਰਮਾਂ ਨੂੰ ਮਾਰੀਆਂ ਜੀ, ਪਈਆਂ ਰੋਂਦੀਆਂ ਉਹ ਕਰਮਾਂ ਨੂੰ ਮਾਰੀਆਂ ਜੀ। ਜਿਹਨੀ ਸੱਜਣ ਪਿਆਰੇ ਦਰਕਾਰ ਦਿੱਤੇ, ਪਈਆਂ ਰੋਂਦੀਆਂ ਉਹ ਕਰਮਾਂ ਨੂੰ ਮਾਰੀਆਂ ਜੀ। ਇੱਕ ਸ਼ਗਨਾਂ ਦੇ ਗਾਨੇ ਹੱਥੀਂ ਬੰਨ੍ਹ ਤੁਰੀਆਂ, ਇੱਕ ਮਾਪਿਆਂ ਦੇ ਘਰੀਂ ਕੁਆਰੀਆਂ ਜੀ, ਇੱਕ ਮਾਪਿਆਂ ਦੇ ਘਰੀਂ ਵੇ ਕੁਆਰੀਆਂ ਜੀ। ਇੱਕ ਸਹੁਰਿਆਂ ਦੇ ਜਾਣ ਵਾਲੀ ਆਸ ਮੁੱਕੀ, ਇੱਕ ਨਾ ਕੀਤੀਆਂ ਕੂਚ ਤਿਆਰੀਆਂ ਜੀ, ਇੱਕ ਨਾ ਕੀਤੀਆਂ ਕੂਚ ਤਿਆਰੀਆਂ ਜੀ। ਇੱਕ ਨਾ ਕੀਤੀਆਂ ਕੂਚ ਤਿਆਰੀਆਂ ਜੀ, ਜਿਨੀ ਕਲਮੇ ਤਾਂ ਪਾਕ ਵੱਲੋਂ ਮੁਖ ਮੋੜੇ, ਜਿਨੀ ਕਲਮੇ ਤਾਂ ਪਾਕ ਵੱਲੋਂ ਮੁਖ ਮੋੜੇ, ਸਿਰ ਤੇ ਚੱਕਣੀਆਂ ਵੇ ਪੈ ਗਈਆਂ ਖਾਰੀਆਂ ਜੀ, ਸਿਰ ਤੇ ਚੱਕਣੀਆਂ ਵੇ ਪੈ ਗਈਆਂ ਖਾਰੀਆਂ ਜੀ। ਕਲਮਾ ਪੜ੍ਹ ਕੇ ਤਾਂ ਪਾਕ ਵੇ ਰਸੂਲ ਵਾਲਾ, ਕਲਮਾ ਪੜ੍ਹ ਕੇ ਤਾਂ ਪਾਕ ਵੇ ਰਸੂਲ ਵਾਲਾ, ਪਾਰ ਹੋ ਜਾਂਗੇ ਮਾਰ ਕੇ ਉਡਾਰੀਆਂ ਜੀ, ਪਾਰ ਹੋ ਜਾਂਗੇ ਮਾਰ ਕੇ ਉਡਾਰੀਆਂ ਜੀ। ਜਿਨੀ ਨੇਕ ਕਮਾਈਆਂ ਇੱਥੇ ਕਰ ਲਈਆਂ, ਜਿਨੀ ਨੇਕ ਕਮਾਈਆਂ ਇੱਥੇ ਕਰ ਲਈਆਂ, ਉਹ ਤਾਂ ਖਸਮਾਂ ਨੂੰ ਬਹੁਤ ਪਿਆਰੀਆਂ ਜੀ, ਉਹ ਤਾਂ ਗੁਰਾਂ ਨੂੰ ਬਹੁਤ ਪਿਆਰੀਆਂ ਜੀ। ਅੱਵਲ ਯਾਰੀ ਹੈ ਵੇ ਸੋਹਣੇ ਸੱਚੇ ਰੱਬ ਵਾਲੀ, ਅੱਵਲ ਯਾਰੀ ਹੈਗੀ ਸੱਚੇ ਬਈ ਰੱਬ ਵਾਲੀ, ਹੋਰ ਯਾਰੀਆਂ ਖੱਜਲ ਖੁਆਰੀਆਂ ਜੀ, ਹੋਰ ਯਾਰੀਆਂ ਖੱਜਲ ਖੁਆਰੀਆਂ ਜੀ। ਅੱਵਲ ਯਾਰੀ ਹੈ ਸੋਹਣੇ ਸੱਚੇ ਰੱਬ ਵਾਲੀ, ਹੋਰ ਯਾਰੀਆਂ ਖੱਜਲ ਖੁਆਰੀਆਂ ਜੀ। ਗੌਸ ਪਾਕ ਜੈਸਾ ਨਾ ਲੋਕੋ ਪੀਰ ਕੋਈ, ਗੌਸ ਪਾਕ ਜੈਸਾ ਨਾ ਲੋਕੋ ਪੀਰ ਕੋਈ, ਜਿਨ ਡੁੱਬੀਆਂ ਬੇੜੀਆਂ ਬਈ ਤਾਰੀਆਂ ਜੀ, ਜਿਨ ਡੁੱਬੀਆਂ ਬੇੜੀਆਂ ਬਈ ਤਾਰੀਆਂ ਜੀ। ਚਿੱਕੜ ਭਰੀਆਂ ਨੂੰ ਚੱਕ ਗਲ ਲਾ ਲੈਂਦਾ, ਉਹਦੇ ਬਖਸ਼ਣ ਦੀਆਂ ਕੁਦਰਤਾਂ ਨਿਆਰੀਆਂ ਜੀ। ਚਿੱਕੜ ਭਰੀਆਂ ਨੂੰ ਚੱਕ ਗਲ ਲਾ ਲੈਂਦਾ, ਉਹਦੇ ਬਖਸ਼ਣ ਦੀਆਂ ਕੁਦਰਤਾਂ ਨਿਆਰੀਆਂ ਜੀ। ਰੋਜ਼ ਹਸ਼ਰ ਦਿਹਾੜੇ ਦਾ ਬੇਗਮ ਕੀਆ, ਰੋਜ਼ ਹਸ਼ਰ ਦਿਹਾੜੇ ਦਾ ਬੇਗਮ ਕੀਆ, ਰੂਹਾਂ ਹੋਈਆਂ ਜਾ ਦਾਖਲ ਬੇਸਾਰੀਆਂ ਜੀ। ਕਲਮੇ ਪਾਕ ਜੈਸਾ ਨਾ ਲੋਕੋ ਜਿਗਰ ਕੋਈ, ਕਲਮੇ ਪਾਕ ਜੈਸਾ ਨਾ ਲੋਕੋ ਜਿਗਰ ਕੋਈ, ਇਹਦੇ ਵਿੱਚ ਨਿਆਮਤਾਂ ਬੇਸਾਰੀਆਂ ਜੀ। ਇਹਦੇ ਵਿੱਚ ਤਾਂ ਨਿਆਮਤਾਂ ਬੇਸਾਰੀਆਂ ਜੀ। ਰੋਜ਼ ਹਸ਼ਰ ਦਿਹਾੜੇ ਦਾ ਬੇਗਮ ਕਾਦਾ, ਰੂਹਾਂ ਹੋਈਆਂ ਦਾਖਲ ਜਾ ਸਾਰੀਆਂ ਜੀ। ਕਲਮੇ ਪਾਕ ਜੈਸਾ ਰਾਮ ਲਾਲ ਜਿਗਰ ਨਾ ਕੋਈ, ਕਲਮੇ ਪਾਕ ਜੈਸਾ ਰਾਮ ਲਾਲ ਜਿਗਰ ਨਾ ਕੋਈ, ਜਿਹਦੇ ਵਿੱਚ ਵੇ ਨਿਆਮਤਾਂ ਸਾਰੀਆਂ ਜੀ। ਜਿਨੀ ਕਲਮੇ ਤਾਂ ਪਾਕ ਵਾਲੋ ਮੁਖ ਮੋੜੇ, ਸਿਰ ਤੇ ਚੱਕਣੀਆਂ ਵੇ ਪੈ ਗਈਆਂ ਖਾਰੀਆਂ ਜੀ। ਜਿਨੀ ਸੱਜਣ ਪਿਆਰੇ ਦਰਕਾਰ ਦਿੱਤੇ, ਜਿਨੀ ਸੱਜਣ ਪਿਆਰੇ ਦਰਕਾਰ ਦਿੱਤੇ, ਪਈਆਂ ਰੋਂਦੀਆਂ ਉਹ ਕਰਮਾਂ ਨੂੰ ਮਾਰੀਆਂ ਜੀ। ਪਈਆਂ ਰੋਂਦੀਆਂ ਉਹ ਕਰਮਾਂ ਨੂੰ ਮਾਰੀਆਂ ਜੀ। ਇੱਕ ਸ਼ਗਨਾਂ ਦੇ ਗਾਨੇ ਹੱਥ ਵੇ ਬੰਨ ਤੁਰੀਆਂ, ਇੱਕ ਮਾਪਿਆਂ ਦੇ ਘਰੀ ਵੇ ਕੁਆਰੀਆਂ ਜੀ।
ਬੂਟਾ ਆਸ ਉਮੇਦ ਵਾਲਾ ਵੇ ਸੁੱਕ ਗਿਆ, ਬੂਟਾ ਆਸ ਉਮੇਦ ਵਾਲਾ ਵੇ ਸੁੱਕ ਗਿਆ, ਖਿੜਨੋਂ ਰਹਿ ਗਈਆਂ ਫੁੱਲ ਤੇ ਪਾੜੀਆਂ ਜੀ, ਖਿੜਨੋਂ ਰਹਿ ਗਈਆਂ ਫੁੱਲ ਤੇ ਪਾੜੀਆਂ ਜੀ। ਮਿਹਰਬਾਨ, ਇਹ ਦੁਨੀਆ ਤੇ ਜਿਹਦਾ ਰੱਬ ਰੁੱਸ ਜਾਂਦਾ ਉਹਦਾ ਜੀਣ ਕੋਈ ਨਹੀਂ। ਸਿਵਾ ਰੱਬ ਤੋਂ, ਸਿਵਾ ਸਤਿਗੁਰ ਤੋਂ ਸਭ ਨੂੰ ਪਤਾ ਵੀ ਕੁਛ ਨਹੀਂ ਹੈਗਾ। ਇੱਕ ਦਿਨ ਇਹ ਫਾਨੀ ਸੰਸਾਰ ਸਾਰਿਆਂ ਨੇ ਛੱਡਣਾ, ਚਾਹੇ ਕੋਈ ਕਿੱਡਾ ਵੀ ਲੈਂਡਲੋਰਡ ਆ, ਚਾਹੇ ਕੋਈ ਮੁੱਖ ਮੰਤਰੀ, ਚਾਹੇ ਕੋਈ ਪ੍ਰਧਾਨ ਮੰਤਰੀ ਆ, ਚਾਹੇ ਕੋਈ ਦੁਨੀਆ ਦਾ ਕਿੱਡਾ ਵੀ ਵੱਡਾ ਬਿਜ਼ਨਸਮੈਨ ਆ, ਇੱਕ ਦਿਨ ਇਹ ਸਰ- ਸਭ ਕੁਝ ਛੱਡ ਕੇ ਇੱਥੋਂ ਜਾਣਾ ਪੈਣਾ ਇੱਕ ਦਿਨ। ਵੀ ਇਹ ਕਈਆਂ ਨੂੰ ਇਹ ਗੱਲ ਉਦੋਂ ਸਮਝ ਆਉਂਦੀ ਆ ਜਦ ਮੌਕੇ ਤੇ ਆਣ ਕੇ ਸੋਹਣਾ ਖੜ ਜਾਂਦਾ ਵੀ ਚੱਲ ਬਈ ਤੇਰਾ ਟਾਈਮ ਪੂਰਾ ਹੋ ਗਿਆ। ਕਈਆਂ ਨੂੰ ਇਹ ਗੱਲ ਉਸ ਵੇਲੇ ਸਮਝ ਆਉਂਦੀ ਆ, ਪਰ ਪੀਰ ਫਕੀਰ ਇਹ ਗੱਲ ਪਹਿਲਾਂ ਸਮਝ ਗਏ ਆ। ਗੁਰੂ ਵਲੀ ਦੇਵੀ ਦੇਵਤੇ ਇਹ ਇਹ ਗੱਲਾਂ ਉਹਨਾਂ ਨੇ ਸਮਝੀਆਂ ਪਹਿਲਾਂ, ਮਰਨ ਤੋਂ ਪਹਿਲਾਂ ਸਮਝੇ ਇਹ ਗੱਲਾਂ, ਤਾਂ ਉਹਨਾਂ ਨੇ ਰੱਬ ਦਾ ਨਾਮ ਜਪਿਆ, ਰੱਬ ਨੂੰ ਧਿਆਇਆ, ਰੱਬ ਨੂੰ ਰਾਜੀ ਕੀਤਾ। ਬੰਦਾ ਕਦੇ ਰਾਤ ਨੂੰ ਆਪਣੇ ਉੱਪਰ ਕੰਬਲ ਲੈ ਕੇ ਅੱਖਾਂ ਬੰਦ ਕਰਕੇ ਸੋਚੇ ਵੀ ਇੱਕ ਦਿਨ ਮਰਨਾ ਆ, ਮਰ ਕੇ ਤਾਂ ਮੂਹਰੇ ਅੱਗੇ ਹਨੇਰੇ ਦੇ ਵਿੱਚ ਕੁਝ ਦਿਸਣਾ ਨਹੀਂ ਹੈਗਾ ਭਾਈ। ਬਗੈਰ ਕਿਉਂ ਕਹਿੰਦੇ ਸਤਿਗੁਰ ਚਾਨਣ ਆ, ਇਸ ਦੁਨੀਆ ਦੇ ਵੀ ਚਾਨਣ ਆ, ਸਤਿਗੁਰ ਗਿਆਨ ਦਿੰਦਾ, ਇਸ ਦੁਨੀਆ ਦੇ ਵੀ ਚਾਨਣ ਸਤਿਗੁਰ ਆ, ਅਗਲੇ ਜਹਾਨ ਦਾ ਵੀ ਉਹ ਹੱਥ ਫੜ ਕੇ ਲਿਜਾਣ ਵਾਲਾ ਉਹ ਆ ਫੇਰ ਹਨੇਰਿਆਂ ਚੋਂ। ਜੇ ਬੰਦੇ ਨੂੰ ਇਹ ਗੱਲ ਪਹਿਲਾਂ ਸਮਝ ਆ ਜਾਏ ਤਾਂ ਉਸ ਬੰਦੇ ਦਾ ਜੀਵਨ ਸਫਲਾ ਹੋ ਜਾਂਦਾ, ਪਰ ਇਹ ਗੱਲ ਸਾਰਿਆਂ ਨੂੰ ਸਮਝ ਆ ਨਹੀਂ ਸਕਦੀ। ਕਿਉਂ? ਰੱਬ ਕਹਿੰਦਾ ਜਦ ਤੱਕ ਮੈਂ ਨਾ ਚਾਹਾਂ ਕੋਈ ਮੇਰੇ ਘਰ ਵੱਲ ਨੂੰ ਜਿਹੜਾ ਰਸਤਾ ਆ ਰਿਹਾ ਉੱਤੇ ਕੋਈ ਪੈਰ ਨਹੀਂ ਪਾ ਸਕਦਾ। ਸੋ ਰੱਬ ਸਭ ਦਾ ਭਲਾ ਕਰੇ, ਮਹਾਰਾਜ ਸਭ ਨੂੰ ਨਾਮ ਜਪਣ ਦੀ ਤੌਫੀਕ ਦੇਵੇ। ਇਹ ਸੂਫੀ Song ਅਗਰ ਤੁਹਾਨੂੰ ਪਸੰਦ ਆਉਂਦੇ ਆ ਤਾਂ ਤੁਸੀਂ ਇਸ ਚੈਨਲ ਨੂੰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।